ਜਿਹੜਾ ਜ਼ਿਆਦਾ ਵਿਕਦਾ ਟਰੈਕਟਰ ਸਪੈਸ਼ਲ ਐਡੀਸ਼ਨ।
ਠੀਕ ਹੈ ਜੀ।
ਨਾਲ ਦੇ ਟਾਇਰ ਟੂਰ ਆ ਟਰੈਕਟਰ ਦੇ।
ਕਿੰਨੇ ਕੁ ਪੈਸੇ ਹੋਣੇ?
ਹੋ ਗਏ 70 ਪੈਸੇ ਟਾਇਰ। ਇਹ 10 ਮਾਡਲ ਆ, ਆਪਣਾ ਮਾਨਸਾ ਨੰਬਰ ਆ ਲੋਕਲ।
ਠੀਕ ਹੈ ਜੀ।
PV 31। ਇਹ ਤਿੰਨ ਸਿਲੰਡਰ ਵਾਲਾ ਟਰੈਕਟਰ ਆ, 14 ਦੇ ਟਾਇਰਾਂ 'ਚ ਆ, ਵੈਸੇ ਊਂ 13 ਦਾ ਜ਼ਿਆਦਾ ਆਉਂਦਾ। 10 ਮਾਡਲ ਹੈ। ਟਾਇਰ ਟੂਰ ਤਾਂ ਮਗਰਲੇ 40 ਕੁ ਪੈਸੇ ਆ, ਮੂਹਰਲੇ ਹੈਗੇ 60 70 ਪੈਸੇ। 52 HP ਵਾਲਾ।
ਹਾਂਜੀ।
DIMS।
ਠੀਕ ਹੈ ਜੀ।
3 ਸਪੀਡ ਆ, 22 ਮਾਡਲ ਹੈ।
ਤੇ ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ, ਚਲਾ ਕੇ ਬਾਕੀ ਲੈ ਜੀ। ਇਹ 16 ਮਾਡਲ ਹੈ, ਪਾਵਰ ਸਟੀਅਰਿੰਗ ਵਾਲਾ ਟੌਪ ਦਾ ਟਰੈਕਟਰ।
ਠੀਕ ਹੈ ਜੀ।
ਟੌਪ ਮਾਡਲ BKT ਦੇ ਚੌਕੜਾ ਆਪਾਂ ਨਵਾਂ ਪਵਾਇਆ, ਦਿਖਾ ਦੇ।
ਅੱਛਾ,
ਜਿਹੜਾ ਕੰਪਨੀ ਦੀ ਗਾਰੰਟੀ ਵਾਰੰਟੀ ਪਈ ਆ, ਉਹ ਵੀ ਆਪਾਂ ਲੈ ਕੇ ਦੇ ਦਾਂਗੇ ਏਜੰਸੀ ਵਾਲਿਆਂ ਤੋਂ।
ਠੀਕ ਹੈ ਜੀ। ਕਿੰਨੇ ਕੁ ਘੰਟੇ ਚੱਲਿਆ?
ਇਹ 2 250 ਚੱਲਿਆ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ ਕੈਂਚੀਆਂ ਤੇ, ਮਾਨਸਾ ਕੈਂਚੀਆਂ ਤੇ, ਜਿੱਥੇ ਬਾਈ ਆਪਣੇ ਨਾਲ ਗੋਰਾ ਜੁੜਿਆ ਤੇ ਪੰਜਾਬ ਟਰੈਕਟਰ ਸੇਲ ਪਰਚੇਜ ਬਾਈ ਗੋਰਾ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਗੋਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ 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 ਜੀ, ਠੀਕ ਠਾਕ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ ਬਾਈ?
ਹੈਗੇ 15 20 ਟਰੈਕਟਰ ਹੈਗੇ ਆ।
15-20 ਟਰੈਕਟਰ।
ਹਾਂਜੀ ਹਾਂਜੀ।
ਉੱਚੀਆਂ ਕੰਡੀਸ਼ਨਾਂ ਦੇ ਨੇ?
ਹਾਂ, ਉੱਪਰਲੇ ਮਾਡਲ ਵਿੱਚ ਹੈਗੇ ਆ, ਇੱਕ ਦੋ ਨੌਨ ਵੀ ਹੈਗੇ ਆ, ਬਾਕੀ ਉੱਚੇ ਮਾਡਲ ਹੀ ਆ ਉੱਪਰ ਦੇ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਸਾਰੇ ਪੰਜਾਬ ਨੰਬਰ।
ਸਾਰੇ ਪੰਜਾਬ ਨੰਬਰ। ਠੀਕ ਹੈ। ਹੁਣ ਆਪਾਂ ਸਟਾਰਟ ਕਰਦੇ ਹਾਂ ਹਾਲੈਂਡ ਤੋਂ, ਸਪੈਸ਼ਲ ਐਡੀਸ਼ਨ ਤੋਂ। ਇਹਦੇ ਬਾਰੇ ਦੱਸੀ ਬਾਈ ਗੋਰੇ।
ਇਹ 18 ਮਾਡਲ ਹੈ, ਜਿਹੜਾ ਜ਼ਿਆਦਾ ਵਿਕਦਾ ਟਰੈਕਟਰ ਸਪੈਸ਼ਲ ਐਡੀਸ਼ਨ।
ਹਾਂਜੀ। ਠੀਕ ਹੈ ਜੀ।
ਨਾਲ ਦੇ ਟਾਇਰ ਟੂਰ ਆ ਟਰੈਕਟਰ ਦੇ।
ਕਿੰਨੇ ਕੁ ਪੈਸੇ ਹੋਣੇ?
ਹੋ ਗਏ 70 ਪੈਸੇ ਟਾਇਰ।
ਠੀਕ ਹੈ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਕਿੱਦਾਂ ਰਹੂ?
ਜਮਾਂ ਸਹੀ, ਚਲਾ ਕੇ ਬਾਹ ਕੇ ਲੈ ਜੇ।
ਰੰਗ ਪੇਂਟ ਦਾ
ਸਾਰਾ ਓਰੀਜਨਲ ਆ ਜਿੰਨਾ ਵੀ ਹੈਗਾ।
ਸਾਰਾ ਓਰੀਜਨਲ ਹੈ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਸਾਈਡ ਕਲੱਚ ਆ ਗਿਆ। ਤੇ ਮਾਡਲ ਕਿੰਨੇ ਆ ਗਿਆ ਸੀ ਬਾਈ?
ਇਹ 18।
18। ਤੇ ਰੇਟ?
ਇਹ 6.25 ਲੱਖ ਦਾ ਦੇ ਦਾਂਗੇ ਜੈਸ ਨੋ।
6.25 ਲੱਖ ਰੁਪਏ ਦਾ ਇਹ ਬਣੂਗਾ ਮਿੱਤਰੋ।
ਹਾਂਜੀ।
ਤੇ ਕਨੋਪੀ ਵਗੈਰਾ ਲੱਗੀ ਹੋਈ ਹੈ। ਤੇ
ਕਨੋਪੀ ਦਾ ਕੰਪਨੀ ਵੱਲੋਂ ਆਉਂਦੀ ਹੈ ਇਹਦੇ ਨਾਲ ਦੇ ਟਾਇਰ ਟੂਰ, ਟਰੈਕਟਰ ਚੰਗਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮੂਹਰੇ ਆ ਗਿਆ ਸੋਨਾਲੀਕਾ ਜੀ 750, ਇਹਦੇ ਬਾਰੇ ਦੱਸੀ ਬਾਈ।
ਇਹ 10 ਮਾਡਲ ਆ, ਆਪਣਾ ਮਾਨਸਾ ਨੰਬਰ ਆ ਲੋਕਲ।
ਠੀਕ ਹੈ ਜੀ।
PV 31।
ਠੀਕ ਹੈ ਜੀ। ਇੰਜਨ ਗੇਅਰ ਦਾ
ਜਮਾ ਘਣ ਵਰਗਾ ਟਰੈਕਟਰ ਹੈ।
ਠੀਕ ਹੈ ਜੀ। ਤੇ ਕਾਪੀ ਕਾਗਜ਼ ਦਾ
ਸਹੀ ਆ, ਪਹਿਲੇ ਮਾਲਕ ਦਾ, ਸਾਰੇ ਪ੍ਰੂਫ ਮਿਲਣਗੇ, ਆਈਡੀਆਂ ਊਡੀਆਂ ਸਾਰਾ ਕੁਝ।
ਤੇ ਰੰਗ ਪੇਂਟ ਦਾ?
ਹਾਂਜੀ, ਰੰਗ ਪੇਂਟ ਸਾਰਾ ਓਰੀਜਨਲ ਆ ਜਿੰਨਾ ਹੈਗਾ।
ਠੀਕ ਹੈ।
ਮਾੜੇ ਮੋਟੇ ਮਗਰਾਟ ਹੋਏ ਨੇ, ਬਾਕੀ ਸਾਰਾ ਓਰੀਜਨਲ ਆ।
ਇੰਜਨ ਗੇਅਰ ਦਾ ਵੀ ਓਕੇ ਹੈ।
ਜਮਾ ਜਮਾ ਓਕੇ ਓਕੇ।
ਤੇ ਕਿੰਨੇ ਮਾਡਲ ਆ ਗਿਆ ਸੀ?
ਇਹ 10।
10 ਦਾ ਰੇਟ?
ਇਹ ਆਪਾਂ ਦੇ ਦਾਂਗੇ 2,85,000 ਦਾ।
2,85,000 ਦਾ ਬਣੂ ਮਿੱਤਰੋ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਵੀ ਮਿੱਤਰੋ। ਮੂਹਰੇ ਆ ਗਿਆ 60 ਦਾ MM ਸੁਪਰ, ਇਹਦੇ ਬਾਰੇ ਦੱਸੀ ਬਾਈ।
ਇਹ ਤਿੰਨ ਸਿਲੰਡਰ ਵਾਲਾ ਟਰੈਕਟਰ ਆ, 14 ਦੇ ਟਾਇਰਾਂ 'ਚ ਆ, ਵੈਸੇ ਊਂ 13 ਦਾ ਜ਼ਿਆਦਾ ਆਉਂਦਾ। 10 ਮਾਡਲ ਹੈ।
ਠੀਕ ਹੈ ਜੀ।
ਚਿੱਪ ਵਾਲੀ ਕਾਪੀ ਆ, ਪੰਜਾਬ ਨੰਬਰ ਆ।
ਠੀਕ ਹੈ। ਠੀਕ ਹੈ ਜੀ।
ਪਾਸਿੰਗ ਪਈ ਆ ਟਰੈਕਟਰ ਦੀ, ਜੇ ਕਿਸੇ ਵੀਰ ਨੇ ਨਾ ਕਰਾਉਣਾ ਨਾ ਵੀ ਹੋ ਜੂ।
ਠੀਕ ਹੈ ਜੀ।
ਕੱਲ ਹੀ ਲਿਆ ਹਜੇ ਆਪਾਂ ਇਹ, ਆਪਣੇ ਸਾਹਮਣੇ ਸਟੈਂਡਰਡ ਏਜੰਸੀ ਆ, ਇਹ ਬਾਈਆਂ ਤੋਂ ਲਿਆ।
ਠੀਕ ਹੈ। ਕੱਲ੍ਹ ਹੀ ਲੈਤਾ? ਹਾਂਜੀ। ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ ਜਮਾ ਓਕੇ ਹੈ?
ਜਮਾ ਓਕੇ ਜੀ ਓਕੇ, ਜ਼ਿੰਮੇਵਾਰੀ ਆ, ਚਲਾ ਕੇ ਵਾਹ ਕੇ ਲੈ ਜੇ, ਐਡਾ ਚੰਗਾ ਟਰੈਕਟਰ ਚਲਾਈ ਦਾ।
ਠੀਕ ਹੈ ਜੀ।
ਹਾਂਜੀ।
ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂ।
ਤੇ ਮਾਡਲ ਇਹ ਕਿੰਨੇ ਸੀ?
ਇਹ 10।
10। ਤੇ ਰੇਟ?
ਇਹ 2,70,000 ਦਾ ਦੇ ਦਾਂਗੇ।
2,70,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਦੇਖ ਸਕਦੇ ਹੋ ਤੁਸੀਂ।
ਹਾਂਜੀ।
ਮੂਹਰੇ ਆ ਗਿਆ 35 ਦਾ ਸਵਰਾਜ।
735 95 ਮਾਡਲ ਆ।
ਠੀਕ ਹੈ ਜੀ। ਟਾਇਰ ਟੂਰ?
ਟਾਇਰ ਟੂਰ ਤਾਂ ਮਗਰਲੇ 40 ਕੁ ਪੈਸੇ ਆ, ਮੂਹਰਲੇ ਹੈਗੇ 60 70 ਪੈਸੇ।
ਠੀਕ ਹੈ ਜੀ।
85,000 ਦਾ ਦੇ ਦਾਂਗੇ, ਡਿਸਕਾਊਂਟ ਵਾਲਾ ਇਹ ਤਾਂ।
ਕੁੱਲੀ ਕੁੱਲੀ 85,000 ਦਾ ਮਿੱਤਰੋ।
ਹੋਰ ਕੱਲੇ 85,000। ਹਾਂਜੀ।
ਮੂਹਰੇ ਆ ਗਿਆ 605 ਇਹਦੇ ਬਾਰੇ ਦੱਸੀ ਬਾਈ।
ਇਹ 52 HP ਵਾਲਾ।
ਹਾਂਜੀ।
DIMS 3 ਸਪੀਡ ਆ, 22 ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮਾਨਸਾ ਨੰਬਰ ਆ ਟਰੈਕਟਰ।
ਠੀਕ ਹੈ ਜੀ।
ਇਹ ਜਿੰਨੇ ਪੈਸਿਆਂ ਦਾ ਟਰੈਕਟਰ ਆ ਉਨੀ ਆਪਾਂ ਲੋਨ ਕਰਾ ਦਾਂਗੇ ਤੇ।
ਉਨੀ ਲੋਨ ਹੋ ਜੂ।
ਆਧਾਰ ਕਾਰਡ ਤੇ ਪੈਨ ਕਾਰਡ ਲੈ ਆਓ।
ਟਾਇਰਾਂ ਦੀ ਕੰਡੀਸ਼ਨ?
ਟਰੈਕਟਰ ਲੈ। ਟਾਇਰ ਟਰੈਕਟਰ ਦੇ ਹੈਗੇ ਆ 60-70 ਪੈਸੇ ਨਾਲ।
ਠੀਕ ਹੈ ਜੀ। ਇੰਜਨ ਗੇਅਰ ਦਾ ਓਕੇ ਜਮਾ?
ਹਾਂ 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 ਹਾਂ।
ਰੰਗ ਪੇਂਟ ਦਾ ਵੀ ਓਕੇ ਆ। ਇਹ ਤਾਂ ਲਿਬੜਿਆ ਜਿਹਾ ਖੜਾ, ਮੈਨੂੰ ਹੱਥ ਫੇਰਿਆ ਨਹੀਂ।
ਇਹ ਪਤਾ ਕੀ ਹੈ, ਇਹ ਕੱਲ ਹੀ ਆਇਆ ਇਹ ਵੀ ਟਰੈਕਟਰ।
ਇਹ ਵੀ ਕੱਲ ਹੀ ਆਇਆ।
ਹਾਂ, ਇਹ ਤਿਆਰ ਕਰਨਾ।
ਇਹ ਤਾਂ ਹਾਂ।
ਚਲੋ ਹੁਣ ਆਪਾਂ ਤੁਸੀਂ ਆ ਗਏ ਵੀਡੀਓ 'ਚ ਆਪਾਂ ਦਿਖਾਤਾ।
ਠੀਕ ਹੈ ਜੀ। ਤੇ ਮਾਡਲ ਕਿੰਨੇ ਆ ਗਏ, ਰੇਟ ਕਿੰਨਾ?
ਇਹ 22 ਮਾਡਲ ਹੈ, 5.5 ਲੱਖ ਦਾ ਜੈਸ ਨੋਚ ਦੇਵਾਂਗੇ ਐਵੇਂ ਜੁੱਕਰ।
ਐਵੇਂ ਜੁੱਕਰ।
ਜੇ ਤਿਆਰ ਤੂਰ ਹੋ ਕੇ ਆ ਗਿਆ, ਟਾਇਰ ਟੂਰ ਚੇਂਜ ਕਰਤੇ ਜਾਂ ਕੁਝ ਹੋਰ ਕਰਤਾ, ਉਹੋ ਜਿਹਾ ਖਰਚਾ ਵੱਧ ਜੂ।
ਉਹੋ ਜਿਹਾ ਖਰਚਾ ਵੱਧ ਜੂ।
ਜਿੰਨੇ ਪੈਸਿਆਂ ਦਾ ਟਰੈਕਟਰ ਆਪਾਂ ਹੁਣ ਮੰਗ ਰਹੇ ਆ, ਉਹਨੇ ਪੈਸਿਆਂ ਦੀ ਲੋਨ ਕਰਾ ਦਾਂਗੇ।
ਹਾਂਜੀ, ਉਨੇ ਪੈਸਿਆਂ ਦੀ ਲੋਨ ਹੋ ਜੂ ਮਿੱਤਰੋ। ਟਰੈਕਟਰ ਚੰਗਾ ਹੈ, ਕੱਲਾ ਧੋਣ ਸਮਾਰਨ ਵਾਲਾ ਹੈ।
ਹਾਂ, ਕੱਲਾ ਆਧਾਰ ਕਾਰਡ ਤੇ ਪੈਨ ਕਾਰਡ ਤੇ ਹਾਂ ਲੈਟਰ ਲੈ ਜਾਓ ਬਸ।
ਮੇਲਾ ਲੁੱਟ ਲਓ, ਆਧਾਰ ਕਾਰਡ ਤੇ ਪੈਨ ਕਾਰਡ ਲਿਆਓ, ਟਰੈਕਟਰ ਲਿਜਾਓ। ਮੂਹਰੇ ਆ ਗਿਆ ਇੱਕ ਅੱਧਾ ਹੁੰਦਾ 3730, ਇਹਦੇ ਬਾਰੇ ਦੱਸੀ।
ਇੱਕ ਅੱਧਾ ਪੀਸ ਹੁੰਦਾ ਆਪਣੇ ਕੋਲੇ ਇਹੋ ਜਿਹਾ। ਹਾਂ ਹਾਂ ਹਾਂ। ਸਪੈਸ਼ਲ ਐਡੀਸ਼ਨ ਪਲੱਸ ਵਾਲਾ ਜਿਹੜਾ ਜ਼ਿਆਦਾ ਵਿਕਦਾ।
ਠੀਕ ਹੈ ਜੀ।
ਚੌਕੜਾ ਆਪਾਂ ਇਹਦੇ ਨਵਾਂ ਪਾਇਆ ਦਿਖਾ ਦੇ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ, ਚਲਾ ਕੇ ਬਾਹ ਕੇ ਲੈ ਜੀ ਟਰੈਕਟਰ।
ਚਲਾ ਕੇ ਬਾਹ ਕੇ ਹੇਲ ਜਾ ਸਕਦੇ ਹੋ ਮਿੱਤਰੋ।
ਪਲੱਸ ਵਾਲਾ 55 HP ਦਾ, ਪਲੇਟਾਂ ਲੱਗੀਆਂ ਹੋਈਆਂ ਸਰਕਾਰੀ, ਪਟਿਆਲਾ ਨੰਬਰ ਹੈ, ਵੇਟ ਬੂਟ ਲੱਗਿਆ ਹੋਇਆ ਟਰੈਕਟਰ ਦੇ, ਸਾਰਾ ਚੰਗਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਸਾਰਾ ਚੰਗਾ ਹੈ। ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਮਾਡਲ ਕਿੰਨੇ ਸੀ?
ਇਹ 10।
10 ਮਾਡਲ ਦਾ ਰੇਟ ਬਾਈ?
ਇਹ ਆਪਾਂ ਟਰੈਕਟਰ ਤੁਹਾਨੂੰ ਦੇ ਦਾਂਗੇ ਐਵੇਂ ਜੋਕਰ ਬਸ 4.5 ਲੱਖ ਰੁਪਏ ਦੇ।
4.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂ। ਟਰੈਕਟਰ ਚੰਗਾ, ਰੰਗ ਪੇਂਟ ਦਾ ਬਾਈ ਕਹਿੰਦਾ ਓਕੇ ਆ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਟਰੈਕਟਰ ਨੂੰ ਆਪਾਂ ਯਾਰ ਹਲ ਪਾ ਕੇ ਵਾਹ ਕੇ ਵੇਖ ਲੇ ਬੰਦਾ।
ਹਲ ਪਾ ਕੇ। ਠੀਕ ਹੈ, ਹਲ ਪਾ ਕੇ ਬਾਹ ਕੇ ਫੁੱਲ ਤਸੱਲੀ ਕਰਕੇ ਲੈ ਜਾਣਾ।
ਹਾਂ, ਜੇ ਚਲਾ ਕੇ ਦੇਵਾਂਗੇ ਆਪਾਂ ਟਰੈਕਟਰ ਫੁੱਲ ਤਸੱਲੀ ਕਰਕੇ।
ਠੀਕ ਹੈ ਜੀ।
ਟੈਂਪਰੇਚਰ ਪਹਿਲੀ ਵਾਲਾ ਗਰਮ ਤਾਂ ਤੁਰਿਆ ਜਾਂਦੀ ਹੋ ਜੂ, ਹਲ ਪਾਇਆ ਤਾਂ ਬਾਹਲਾ ਬਾਹਲਾ ਧੂੰਆਂ ਮਾਰੂ ਫਿਰ।
ਠੀਕ ਹੈ ਜੀ। ਮੂਹਰੇ ਦੋ ਆ ਗਏ 35 ਦੇ,
ਇਹ ਤਾਂ ਫਿਰ ਜ਼ਿਆਦਾ ਵਿਕਦੇ ਆ ਨਾ, ਰੱਖਣੇ ਪੈਂਦੇ ਆ ਇਹ ਵੀ।
ਜ਼ਿਆਦਾ ਵਿਕਦੇ ਆ। ਠੀਕ ਹੈ ਜੀ। ਇਹਦੇ ਬਾਰੇ ਦੱਸ ਫਿਰ।
ਇਹ 16 ਮਾਡਲ ਹੈ, ਪਾਵਰ ਸਟੀਅਰਿੰਗ ਵਾਲਾ ਟੌਪ ਦਾ ਟਰੈਕਟਰ, ਟੌਪ ਮਾਡਲ, BKT ਦੇ ਚੌਕੜਾ ਆਪਾਂ ਨਵਾਂ ਪਵਾਇਆ, ਦਿਖਾ ਦੇ ਦਰਸ਼ਕਾਂ ਨੂੰ BKT ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ, ਜ਼ਿੰਮੇਵਾਰੀ ਆਪਣੀ, ਜਮਾ ਜ਼ਿੰਮੇਵਾਰੀ ਓਕੇ।
ਤੇ ਇੰਜਨ ਗੇਅਰ ਦਾ ਕਿੱਦਾਂ? ਜ਼ਿੰਮੇਵਾਰੀ ਹੈ, ਰੰਗ ਪੇਂਟ ਦਾ ਵੀ ਓਕੇ। ਤੇ ਡਬਲ ਡਿਸਟ੍ਰੀਬਿਊਟਰ ਚ ਇਹ ਤਾਂ ਸਹੂਲਤਾਂ ਹੀ ਬਹੁਤ ਆ ਗਈਆਂ।
ਕੋਈ ਬੰਦਾ ਹੱਥ ਧਰ ਦੇ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ। ਹਾਂ ਹਾਂ, ਜਿਹੜਾ ਅੱਜ ਮਾਡਲ ਆਉਂਦਾ ਉਹ ਆ ਇਹ 16 ਮਾਡਲ ਹੈ।
ਤੇ ਠੀਕ ਹੈ ਜੀ। ਸਿੰਪਲ ਕੱਪੜੇ ਵਾਲੀ ਛਤਰੀ ਆ, ਛਤਰੀ ਵੀ ਖੁੱਲੀ ਲੱਗੀ ਹੋਈ ਆ, ਆਏ ਨਹੀਂ ਵੀ ਧੁੱਪ ਲੱਗ ਜੂ।
ਛਾਤਰੀ ਇਹ ਕਿਸੇ ਨੇ ਸਪੈਸ਼ਲ ਲਵਾਈ ਆ, ਜਿਸਤੀ ਦੀ ਪਾਈਪਾਂ ਵਾਲੀ ਲਵਾ ਰੱਖੀ ਆ।
ਧੁੱਪ ਨਹੀਂ ਲੱਗਦੀ ਬਾਈ, ਧੁੱਪ ਕੀ ਕਣੀ ਵੀ ਨਹੀਂ ਪੈਂਦੀ, ਕਣੀ ਵੀ ਨਹੀਂ ਪੈਂਦੀ।
ਹਾਂ, ਕਣੀ ਵੀ ਨਹੀਂ ਪੈਂਦੀ, ਵਧੀਆ। ਨਾ ਨਾ,
ਤੇ ਰੇਟ ਕਿੰਨਾ ਆ ਗਿਆ ਇਹਦਾ, ਮਾਡਲ ਕਿੰਨਾ ਆ ਗਿਆ?
ਇਹ ਮਾਡਲ 16, 3,70,000 ਦਾ ਦੇ ਦਾਂਗੇ ਜੈਸ ਇਹਨਾਂ ਨੂੰ।
3,70,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਤੇ ਮੂਹਰੇ ਫੇਰ 35 ਦਾ ਸੋਨਾਲੀਕਾ ਆ ਗਿਆ, 14 ਮਾਡਲ।
ਇਹ 14 ਮਾਡਲ ਹੈ। ਹਾਂ, ਇਹ ਤੇ ਰੁਪਈਆ ਸਾਰਾ ਆਪਾਂ ਨੂੰ 35,000 ਦੇ ਦੇ ਤੇ ਬਾਕੀ ਸਾਰਾ ਲੋਨ ਹੀ ਕਰਾ ਦਾਂਗੇ।
ਤੇ ਇਹਦੇ ਬਾਰੇ 35,000 ਰੁਪਇਆ। ਅੱਜ ਤਾਂ ਬਾਹਲੀਆਂ ਵੱਡੀਆਂ ਆਫਰਾਂ ਕਰੀ ਜਾਂਦਾ, ਫੁੱਲ ਆਫਰਾਂ ਕਰੀ ਜਾਂਦਾ ਬਾਈ।
ਹਾਂ, ਇਹ ਤੇ ਫੁੱਲ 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 ਦਿਖਾ ਦੇ ਟਰੈਕਟਰ, 14 ਮਾਡਲ, ਟਾਇਰ ਟੂਰ ਨਵੇਂ ਨੇ।
ਟਰੈਕਟਰ ਟਾਇਰ ਨਵੇਂ ਨੇ ਤੇ ਰੰਗ ਪੇਂਟ ਦਾ ਵੀ ਵਧੀਆ।
ਹਾਂ, ਰੰਗ ਪੇਂਟ ਦਾ ਸਾਰਾ ਓਰੀਜਨਲ ਹੀ ਹੁੰਦੇ ਆ ਟਰੈਕਟਰ, ਤੈਨੂੰ ਪਤਾ ਆਪਣੇ ਕੋਲੇ ਮਾੜੇ ਨਹੀਂ ਹੁੰਦੇ।
ਠੀਕ ਹੈ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
14 ਮਾਡਲ ਆ, ਸੋਨਾਲੀਕਾ 35।
ਠੀਕ ਹੈ ਜੀ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, 14 ਮਾਡਲ ਦਾ ਰੇਟ
ਹਾਂ, ਇਹ ਆਪਾਂ 3 ਲੱਖ ਰੁਪਈਆ ਦੇ ਦਾਂਗੇ।
ਦੇਣ ਲੈਣ?
ਹਾਂ, ਦੇਣ ਲੈਣ 35,000 ਰੁਪਈਆ ਦੇ ਕੇ ਤੇ ਟਰੈਕਟਰ ਲੈ।
ਹਾਂ, 35,000 ਰੁਪਇਆ ਦੇ ਕੇ ਟਰੈਕਟਰ ਲਿਜਾ ਸਕਦੇ ਹੋ ਮਿੱਤਰੋ।
ਹਾਂ ਨਾ ਨਾ ਨਾ, ਉਹ ਚ ਜ਼ਿਆਦੇ ਪੈਣੇ, ਉਹਦੇ ਜ਼ਿਆਦੇ ਪੈਣੇ।
35 ਉਹ ਚ, ਉਹ ਚ ਜ਼ਿਆਦੇ ਪੈਣਗੇ, ਉਹ ਚ ਜ਼ਿਆਦੇ ਪੈਣਗੇ।
ਜਿਹੜਾ ਟਰੈਕਟਰ ਹੈਗਾ ਆਪਣੇ ਕੋਲੇ ਹੈਗਾ, ਆਪਾਂ ਉਹੀ ਦੱਸਾਂਗੇ, ਅਗਲੇ ਨੂੰ ਗੁੰਮਰਾਹ ਨਹੀਂ ਕਰਦੇ।
ਠੀਕ ਹੈ ਜੀ।
ਹਾਂ ਹਾਂ,
ਮੂਹਰੇ ਆ ਗਿਆ ਜਮਾ ਨਵਾਂ ਖੜਾ ਮੈਨੂੰ ਲੱਗਦਾ ਤਾਂ 24 ਮਾਡਲ, 855 5 ਸਟਾਰ, ਸਾਈਡ ਕਲੱਚ ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ ਚ, ਟੌਪ ਮਾਡਲ, ਦੇਗੀ ਚੁੱਲ੍ਹੇ ਚ, ਚੌਥੇ ਮਹੀਨੇ ਦਾ।
24 ਮਾਡਲ ਜਮਾ ਨਵਾਂ। ਟੌਪ ਮਾਡਲ ਹੈ। ਹਾਂ, ਚੌਥੇ ਮਹੀਨੇ ਦਾ। ਜਿਹੜਾ ਕੰਪਨੀ ਦੀ ਗਾਰੰਟੀ ਵਾਰੰਟੀ ਪਈ ਆ, ਉਹ ਵੀ ਆਪਾਂ ਲੈ ਕੇ ਦੇ ਦਾਂਗੇ ਏਜੰਸੀ ਵਾਲਿਆਂ ਤੋਂ।
ਠੀਕ ਹੈ ਜੀ। ਕਿੰਨੇ ਕੁ ਘੰਟੇ ਚੱਲਿਆ?
ਇਹ 200-250 ਚੱਲਿਆ।
200-250 ਘੰਟਾ ਮਿੱਤਰੋ ਇਹ ਕੁੱਲ ਚੱਲਿਆ।
ਮੋੜ ਤਾਂ ਆਪਾਂ ਮੀਟਰ ਹੋਰ ਵੀ ਦਿੰਦੇ, ਪਰ ਆਪਾਂ ਜੈਨੂਅਨ ਹੀ ਕੰਮ ਕਰਨਾ।
ਟਮਾਟਰ। ਹਾਂਜੀ, ਠੀਕ ਹੈ ਜੀ। ਬਾਈ ਕਹਿੰਦਾ ਮੀਟਰ ਵੀ ਮੋੜ ਸਕਦੇ ਸੀ ਪਰ ਮੋੜਿਆ ਨਹੀਂ।
ਹਾਂ ਹਾਂ ਹਾਂ,
ਤੇ 24 ਮਾਡਲ ਦਾ ਰੇਟ
ਰੇਟ ਤਾਂ ਇਹਦਾ ਬਸ ਆਪਾਂ 7,65,000 ਦਾ ਦੇ ਦਾਂਗੇ ਜੈਸੀ ਵਾਲਾ,
7,65,000 ਦਾ ਮਿੱਤਰੋ ਬਣੂ, ਜਿਵੇਂ ਖੜਾ ਹੈ ਐਵੇਂ ਜੁਕਰੀ।
ਜਿਵੇਂ ਖੜਾ। ਹਾਂ, ਛਾਤਰੀ ਛੁਤਰੀ ਦੇ ਦਾਂਗੇ ਨਾਲ, ਜੋ ਕੰਪਨੀ ਵੱਲੋਂ ਅਸੈਸਰੀ ਹੁੰਦੀ ਉਹ ਮਿਲੂਗੀ, ਜੋ ਕੰਪਨੀ ਦੀ ਗਾਰੰਟੀ ਵਾਰੰਟੀ ਰਹਿੰਦੀ ਉਹ ਵੀ ਦਵਾ ਦਾਂਗੇ ਆਪਾਂ।
ਸਾਤਰੀ ਮਿਲ ਜੂ, ਸਾਤਰੀ ਮਿਲ ਜੂ, ਜੋ ਕੰਪਨੀ ਵੱਲੋਂ ਅਸੈਸਰੀ ਆਈ ਆ ਉਹ ਮਿਲੂਗੀ, ਉਹ ਵੀ ਮਿਲ ਜੂਗੀ ਮਿੱਤਰੋ।
ਹਾਂਜੀ ਹਾਂਜੀ,
ਬਿਲਕੁਲ ਨਵਾਂ, ਜੇ ਨਵਾਂ ਲੈਣ ਜਾਂਦੇ ਹੋ ਨਾ ਕੇਰਾਂ ਗੋਰੇ ਕੋਲੇ ਆ ਜਾਓ, ਗੋਰੇ ਕੋਲੇ ਦਰਸ਼ਨ ਦੇ ਕੇ ਜਾਇਓ।
ਇੱਕ ਵਾਰ, ਹਾਂ ਹਾਂ, ਇੱਕ ਵਾਰ ਦਰਸ਼ਨ ਦੇ ਜਾਓ। ਹਾਂ ਹਾਂ,
ਤੇ ਮੂਹਰੇ ਆ ਗਿਆ 855, ਇਹ ਵੀ ਪ੍ਰੈਸ਼ਰ ਕਰਾਇਆ ਪਿਆ ਤੂੰ ਤਾਂ।
ਨਵਾਂ ਤਾਂ ਲੈ ਹੀ ਲੈਣਾ, ਇਹਦਾ ਪਾਵਰ ਕਿਸੇ ਨੇ ਭਾਈ ਨੇ ਤੇਰੇ ਵਰਗੇ ਨੇ ਕਰਾਤਾ, ਆਪਾਂ ਦੇ ਤਾ।
ਠੀਕ ਹੈ, ਪ੍ਰੈਸ਼ਰ ਹੈ ਬਾਈ, ਸੈਂਟਰ ਗੇਅਰ ਆ ਗਿਆ
2002 ਮਾਡਲ ਹੈ ਇਹ,
ਤੇ 2002 ਮਾਡਲ, ਇੰਜਨ ਗੇਅਰ ਦਾ ਜਮਾ ਕੋਕਾ ਹੈ।
ਜਮਾ ਕੋਕਾ ਗਾ। ਜਦੋਂ ਬੰਦੇ ਨੇ ਪ੍ਰੈਸ਼ਰ ਤੇ ਪੈਸੇ ਲਾਤੇ, ਇੰਜਣ ਗੇਅਰ ਤਾਂ ਤੈਨੂੰ ਪਤਾ ਹੀ ਆਪ ਹੀ ਚੰਗਾ ਰੱਖੂ।
ਠੀਕ ਹੈ ਜੀ। ਬਾਹਰ ਪੰਪ ਵਾਲਾ ਆ ਗਿਆ।
ਹਾਂ, ਉਂਗਲ ਨਾ ਮੁੜਦਾ।
ਇਹ ਰੇਟ 2002 ਮਾਡਲ ਦਾ
ਇਹ 2002 ਮਾਡਲ ਤੇ ਆਪਾਂ ਟਰੈਕਟਰ ਤੁਹਾਨੂੰ ਦੇ ਦਾਂਗੇ 2.5 ਲੱਖ ਰੁਪਏ ਦਾ ਪਾਵਰ ਵਾਲਾ।
2.5 ਲੱਖ ਰੁਪਏ ਦਾ ਮਿੱਤਰੋ ਇਹ ਬਣੂਗਾ ਟਰੈਕਟਰ।
ਹਾਂ ਹਾਂ
ਟਰੈਕਟਰ ਚੰਗਾ। ਮੂਹਰੇ ਆ ਗਿਆ 605 DI Arjan, ਇਹਦੇ ਬਾਰੇ ਦੱਸੀ।
ਹਾਂ, DII 57 HP ਵਾਲਾ, ਜਿਹੜਾ ਬੰਦ ਹੋ ਗਿਆ ਟਰੈਕਟਰ, 21 ਮਾਡਲ ਹੈ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਣ ਗੇਅਰ ਦਾ ਨਵਾਂ ਟਰੈਕਟਰ ਹੈ, ਨਾਲ ਦੇ 95 ਪੈਸੇ ਪਏ ਆ ਟਰੈਕਟਰ।
ਟਾਇਰਾਂ ਦੀ ਕੰਡੀਸ਼ਨ? 95 ਪੈਸੇ ਟਾਇਰ ਨਾਲ ਦੇ ਨੇ, ਟਰੈਕਟਰ ਦੇਖ ਸਕਦੇ ਹੋ। ਤੇ ਮਾਡਲ ਕਿੰਨੇ ਸੀ ਇਹ?
ਇਹ 21,
21 ਦਾ ਰੇਟ ਬਾਈ
ਇਹ ਆਪਾਂ ਮੰਗਦੇ ਤਾਂ 6,85,000, 6.5 ਲੱਖ ਰੁਪਏ ਦਾ ਦੇ ਦਾਂਗੇ।
6.5 ਲੱਖ ਦਾ ਇਹ ਨੈਟ ਫੈਟ ਬਣੂ।
ਜੇ ਤੇਰੀ ਕੋਈ ਵੀਡੀਓ ਸ਼ੇਅਰ ਕਰਕੇ ਦਿਖਾ ਦੇ ਬੰਦਾ ਵੀ ਹਾਂ ਸ਼ੇਅਰ ਕਰਤੀ, 5000 ਰੁਪਏ ਹੋਰ ਛੱਡਾਂਗੇ।
ਠੀਕ ਹੈ ਜੀ। 5000 ਰੁਪਇਆ ਡਿਸਕਾਊਂਟ ਹੋਰ ਮਿਲ ਜੂ ਮਿੱਤਰੋ।
ਹਾਂਜੀ ਹਾਂਜੀ,
ਤੇ ਟਰੈਕਟਰ ਤਾਂ ਕਾਫੀ ਖੜੇ ਨੇ, ਤੁਸੀਂ ਦੇਖ ਸਕਦੇ ਹੋ ਬਾਈ। ਤੇ ਵੀਡੀਓ ਹੋ ਜੂ ਲੰਬੀ ਲੰਬੀ, ਵੀਡੀਓ ਤੁਸੀਂ ਘੱਟ ਦੇਖਦੇ ਹੋ। ਟਰੈਕਟਰ ਮੈਂ ਤੁਹਾਨੂੰ ਊਂ ਦੱਸ ਦਿੰਦਾ ਵੀ ਕਿਹੜੇ ਕਿਹੜੇ ਬਾਈ ਕੋਲੇ ਹੋਰ ਖੜੇ ਨੇ। ਬਾਕੀ ਬਾਈ ਨਾਲ ਹਨਾ ਬਾਈ ਤੁਹਾਡੇ ਨਾਲ ਗੱਲ ਕਰਕੇ ਖਰੀਦ ਸਕਦੇ ਆ।
ਹਾਂ ਹਾਂ, ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ ਟਰੈਕਟਰ ਹੋਰ, ਅੱਜ ਹੁਣ ਆ ਰਹੇ ਨੇ 10-20 ਮਿੰਟ ਤੱਕ।
ਹਾਂ, 60 ਦਾ ਸੋਨਾਲੀਕਾ ਖੜਾ ਬਾਈ, 575 ਮਹਿੰਦਰਾ DI ਖੜਾ ਬਾਈ, ਤੇ ਉਧਰ ਐਸਰ ਖੜਾ ਬਾਈ।
ਉਹ ਐਛਰਾ ਜਿਹੜਾ ਉਹ ਬਿੱਲ ਸਿੱਧੇ ਦੇ ਦਾਂਗੇ ਆਪਾਂ,
ਹਾਂਜੀ, ਉਹਦੇ ਬਿੱਲ ਸਿੱਧੇ ਮਿਲ ਜਾਣਗੇ ਬਾਈ ਐਸਰ ਦੇ। ਤੇ ਐਸਰ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ, ਨਵਾਂ ਪੀਸ ਹੈ।
ਨਵਾਂ ਨਵਾਂ ਪੀਸ ਹੈ,
ਮੂਹਰੇ ਆ ਗਿਆ ਫਿਰ 750 ਖੜਾ ਬਾਈ, ਤੇ 5210 ਖੜਾ ਬਾਈ, ਤੇ 65 ਫਾਰਮ ਖੜਾ ਜੀ, EPL EPI sorry.
6 ਮਾਡਲ। ਇਹ ਫਾਰਮ 65 ਹੈ। ਹਾਂ, power steering EPI
ਤੇ ਮੂਹਰੇ 855 FE 4x4।
4x4 19 model. ਹਾਂ,
ਤੇ ਇੰਨੇ ਟਰੈਕਟਰ ਖੜੇ ਨੇ ਬਾਈ ਕੋਲੇ।
ਟਰੈਕਟਰ ਆਪਣੇ ਕੋਲੇ 555, ਫੋਟੋ ਲਾ ਦਾਂਗੇ ਆਪਾਂ ਟਰੈਕਟਰਾਂ ਦੀ।
ਠੀਕ ਹੈ ਜੀ।
555, 605, 744, 2005 ਮਾਡਲ, ਬਹੁਤ ਟਰੈਕਟਰ ਆਉਣੇ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਈ ਜਾਂਦੇ ਆ, ਜਾਈ ਜਾਂਦੇ ਆ।
ਠੀਕ ਹੈ ਜੀ।
5210 20 ਮਾਡਲ ਆ ਰਿਹਾ ਆਪਣੇ ਕੋਲੇ ਗੇਅਰ ਪ੍ਰੋ ਇੱਕ ਟਰੈਕਟਰ, ਉਹਦੀ ਵੀ ਆਪਾਂ ਫੋਟੋ ਲਾ ਦਾਂਗੇ ਵੀਡੀਓ ਦੇ ਵਿੱਚ ਜੇ ਕਿਸੇ ਵੀਰ ਨੇ ਲੈਣਾ।
ਠੀਕ ਹੈ ਜੀ। ਠੀਕ ਹੈ ਜੀ। ਤੇ Mobile number?
9417050150, Punjab tractor Mansa ਕੈਂਚੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਗੋਰੇ।
ਧੰਨਵਾਦ ਜੀ ਤੁਹਾਡਾ ਜੀ।
ਤੇ ਲਓ ਵੀ ਮਿੱਤਰੋ, ਇਸ ਕੰਟੈਕਟ ਤੇ ਬਾਈ ਨਾਲ ਕੰਟੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।